ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਧਰੋਂ ਵੀ ਸਤਿ ਸ਼੍ਰੀ ਅਕਾਲ। ਫੜੋ ਫਿਰ ਗੱਲ, ਇਹਨੂੰ ਫੜਾਓ, ਮੈਨੂੰ ਫੜਾਓ ਇਹਨੂੰ। ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਤੁਹਾਡਾ ਲਾਈਵ ਅੰਦਰ ਜਾ ਕੇ ਵੇਖਦਾ। ਮੇਰਾ ਅਸਲ ਦੇ ਮੈਚ ਆਉਣ ਡਿਆ। ਓਹ ਨੋ, ਮੇਰਾ ਆਉਣ ਡਿਆ ਮੈਚ, ਤੇ ਤੁਸੀਂ ਕਰੋ ਗੱਲਾਂ ਬਾਤਾਂ। ਮੇਰੇ ਵੱਲੋਂ ਅੱਜ ਥੋੜੀ ਜਿਹੀ ਸੌਰੀ ਆ, ਜੇ ਟਾਈਮ ਲੱਗਾ ਤੇ ਵਿੱਚ ਮੈਂ ਜ਼ਰੂਰ ਆ ਜਾਊਂਗਾ। ਤੇ ਬਾਕੀ ਪ੍ਰੀਤੀ ਸੰਦੀਪ ਨਾਲ, ਭਾਬੀ ਨਾਲ ਤੇ ਭਾਬੀ ਦੀ ਭੈਣ ਨਾਲ ਕਰੋ ਗੱਲਾਂ ਬਾਤਾਂ। ਕਰੋ ਵਿਚਾਰ ਸਾਂਝੇ ਫੜੋ।
ਮੈਂ ਵੀ ਮੈਚ ਵੇਖਣਾ ਆ। ਮੈਂ ਵੀ ਮੈਚ
ਫੜੋ, 10 ਮਿੰਟ ਦੇ ਵਿੱਚ ਕਰੋ ਲਾਈਵ।
ਉਹ ਆਪਣੀ ਉਹ ਜੋਬਨ ਉੱਥੇ ਰੱਖੀ ਫੋਨ। ਪਰ ਆਪਾਂ ਪੜਾਂਗੇ ਕਿੱਦਾਂ ਕਮੈਂਟ?
ਚਲੋ ਪਿੱਛੇ ਹੋਵੋ ਨਾ ਫਿਰ, ਜੋਬ ਦੀਦੀ ਨਹੀਂ ਆਉਂਦੇ।
ਕੋਈ ਨਹੀਂ, ਫਿਰ ਕਮੈਂਟ ਨਹੀਂ ਪੜੇ ਜਾਣੇ। ਕੋਈ ਨਹੀਂ, ਜੋਬਨ ਤਾਂ ਆ ਜਾਊਗੀ।
ਨਹੀਂ ਨਹੀਂ, ਇੱਥੇ ਇੱਥੇ ਹੋ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਆ ਜਾਓ।
ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ?
ਜਲਦੀ ਜਲਦੀ ਵੀਡੀਓ ਪਾ ਦਿਆ ਕਰੋ। ਜਲਦੀ ਜਲਦੀ ਵੀਡੀਓ ਜ਼ਰੂਰ ਪਾਉਂਦੇ ਆ ਅਸੀਂ, ਪਰ ਇਹ ਆ ਕਿ ਹੁਣ ਠੰਡ ਵੀ ਬੜੀ ਆ, ਪ੍ਰਾਹੁਣੇ ਵੀ ਆ ਜਾਂਦੇ ਆ ਤੇ ਹਨਾ ਭਾਬੀ ਜੀ?
ਪ੍ਰਾਹੁਣਿਆਂ ਨੂੰ ਵੀ ਟਾਈਮ ਦੇਣਾ ਪੈਂਦਾ ਆ।
ਹਾਂ, ਫਿਰ ਸਾਡੀ ਨਿੱਕੀ ਜਿਹੀ ਭੈਣ ਗੁੱਸੇ ਵੀ ਹੋ ਜਾਂਦੀ ਆ ਸਾਡੇ ਨਾਲ।
ਇਹ ਵਿਚਾਰੀ ਮਸਾਂ ਆਉਂਦੀ ਸਾਡੇ ਕੋਲ ਸਾਲ 'ਚ ਇੱਕ ਵਾਰੀ। ਅਸੀਂ ਵੀ ਮਸਾਂ ਜਾਂਦੇ ਇਹਦੇ ਕੋਲ ਸਾਲ 'ਚ ਇੱਕ ਵਾਰੀ।
ਦੀਦੀ ਕਿਵੇਂ ਹੋ? ਸਿਸ ਵਧੀਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਏ ਨਹੀਂ, ਵੀਡੀਓ ਕਲੀਅਰ ਨਹੀਂ ਆ। ਵੀਡੀਓ ਕਲੀਅਰ ਨਹੀਂ, ਕੋਈ ਨਹੀਂ, ਨੈਟਵਰਕ ਦੀ ਥੋੜੀ ਬਹੁਤੀ ਪ੍ਰੋਬਲਮ ਹੋਣੀ ਆ, ਆ ਜਾਏਗੀ, ਹੋ ਜੂਗੀ ਕਲੀਅਰ। ਲਵ you ਜੀ, ਲਵ you to ਜੀ। ਦੀਦੀ ਸਾਡੇ ਕੋਲ ਵੀ ਆ ਜਾਓ।
ਤੁਹਾਡੇ ਘਰ ਟੋਟਲ ਕਿੰਨੇ ਜਾਣੇ ਆ?
ਸਾਡੇ ਘਰ ਸੁੱਖ ਨਾਲ 10-12 ਜੀ ਹੈਗੇ ਆ ਅਸੀਂ।
ਹੂੰ।
ਹੈਲੋ ਸੰਦੀਪ ਦੀਦੀ, ਤੁਹਾਡਾ ਕੀ ਹਾਲ ਚਾਲ ਆ?
ਵਧੀਆ ਜੀ।
ਗੁੰਬਲੀ ਭਾਬੀ ਜੀ ਦੀ ਭੈਣ ਵੀ ਆਈ ਆ ਵਿੱਚ, ਇਹ ਸੇਮ ਕਾਪੀ। ਦੀਦੀ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ?
ਬੁਲਾਈ ਸੀ ਅੱਗੇ।
ਦੀਦੀ ਜੀ ਸਤਿ ਸ੍ਰੀ ਅਕਾਲ।
ਮਿਲਣਾ ਆ ਤੇ ਤੁਸੀਂ ਆ ਜਾਓ ਅੰਮ੍ਰਿਤਸਰ।
ਮੈਂ ਤੁਹਾਨੂੰ ਮਿਲਣਾ।
ਆਉਂਦੇ ਹੋ ਪਲੀਜ਼ ਦੱਸੋ। ਠੀਕ ਆ ਜੀ, ਜ਼ਰੂਰ।
ਕੋਈ ਨਹੀਂ, ਜਿੱਦਣ ਆਵਾਂਗੇ ਉਦੋਂ ਜ਼ਰੂਰ ਦੱਸਾਂਗੇ।
ਹੂੰ।
ਬੇਗੋਵਾਲ ਗਾੜੀ ਪਰ ਪੜਿਆ ਨਹੀਂ ਗਿਆ comment. Hello Preet Sandeep.
Hello ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੈਲੋ ਪ੍ਰੀਤ ਦੀਦੀ।
ਅਸੀਂ ਠੀਕ ਆ ਜੀ, ਤੁਸੀਂ ਦੱਸੋ ਤੁਸੀਂ ਕਿੱਦਾਂ ਹੋ ਸਾਰੇ ਜਾਣੇ? ਵਾਪਿਸ ਆ ਗਏ? ਹਾਂਜੀ ਜੀ ਅਸੀਂ।
ਸੰਦੀਪ ਦੀਦੀ, ਮੈਂ ਤੁਹਾਡੇ ਨਾਲ ਨਾਰਾਜ਼ ਆ, ਕਮੈਂਟ ਪੜਿਆ ਗਿਆ।
ਕਿਹੜੀ ਗੱਲੋਂ? ਅਸੀਂ ਆਪਣੀ ਬੁਟੀਕ ਬੰਦ ਕੀਤੀ ਹੋਈ ਆ ਜੀ, ਅਸੀਂ ਨਹੀਂ ਕੰਮ ਕਰਦੇ।
ਮੈਂ ਕੈਨੇਡਾ ਰਹਿੰਦੀ ਆ, ਮੈਂ ਕੈਨੇਡਾ ਰਹਿੰਦੀ ਆ, ਰਹਿੰਦੀ ਆ ਦੀਦੀ, ਬਟ ਰੋਟੀ ਖਾਣਾ ਸਿਰਫ ਤੁਹਾਡੀ ਵੀਡੀਓ ਦੇਖ ਕੇ।
ਸਿਰਫ ਤੁਹਾਡੀ ਵੀਡੀਓ ਦੇਖ ਕੇ। ਨਿਊ ਵੀਡੀਓ ਨਹੀਂ ਆਈ।
ਧੰਨਵਾਦ ਜੀ।
ਨਿਊ ਫਿਰ ਤਾਂ ਨਹੀਂ ਆਈਆਂ, ਤੁਹਾਨੂੰ ਪਤਾ ਹੀ ਅਸੀਂ ਗਏ ਸੀ ਤੇ ਆਉਂਦੇ ਹੋਏ ਵੀ ਫਿਰ ਘਰੇ ਸੁੱਖ ਨਾਲ ਭੈਣ ਭਰਾ ਆਏ ਆ, ਉਹਨਾਂ ਕਰਕੇ ਨਹੀਂ ਬਣਾਈਆਂ ਗਈਆਂ। ਫਿਰ ਪ੍ਰਾਹੁਣੇ ਦੋ ਥਾਵਾਂ ਤੋਂ ਆਏ ਸੀ, ਮਿਕਸ ਹੋ ਗਏ। ਤੀਜਾ ਪ੍ਰੋਗਰਾਮ ਸੀ ਹਨਾ ਸਾਡੇ ਸ਼ਰੀਕੇ ਭਾਈਚਾਰੇ 'ਚ।
ਹਾਂਜੀ ਹਾਂਜੀ।
ਕਵਲ ਭਾਜੀ ਹੁਣੀ ਤੇ ਆਪੋ ਆਪਣੇ ਅੱਜ ਬਿਸਤਰਿਆਂ 'ਚ ਨੇ।
ਜਗੀਰਦਾਰ ਵੀਡੀਓ ਬਣਾਓ।
ਕੋਈ ਨਹੀਂ, ਜਗੀਰਦਾਰ ਜ਼ਰੂਰ ਕਿਤੇ ਸੋਚਾਂਗੇ ਫੇਰ, ਹਨਾ।
ਹਾਂਜੀ, ਤਰਨ ਤਾਰਨ ਆਵਾਂਗੇ ਤੇ ਜ਼ਰੂਰ ਦੱਸਾਂਗੇ।
ਇੱਕ ਵਾਰੀ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਹਾਏ, ਅਜੇ ਹੋਇਆ ਨਹੀਂ ਲਾਈਕ, ਕੋਈ ਵੀ ਨਹੀਂ ਹੋਇਆ ਉਦੋਂ ਦਾ।
ਹੈਂ, ਹੋਏ ਤੇ ਹੈਗੇ ਉਹ ਵੇਖਾਂ 56 ਕਿ 385 ਆ।
ਹੁਣ ਸ਼ੁਰੂ ਹੋ ਗਏ ਆ ਫੇਰ ਇੱਕ ਵਾਰੀ। ਤੇ ਗੁਰਦਾਸਪੁਰ ਵੀ ਆਓਗੇ? ਗੁਰਦਾਸਪੁਰ ਅਜੇ ਤੇ ਨਹੀਂ ਆਇਆ ਜਾਣਾ, ਹੁਣ ਥੋੜਾ ਟਾਈਮ ਹੋਇਆ ਭੂਆ ਜੀ ਕੋਲ ਹੋ ਗਿਆ ਨੂੰ। ਯੂਪੀ ਵੀ ਆ ਜਿਓ।
ਮੋਗੇ ਨਹੀਂ ਕਦੀ ਅਸੀਂ ਆਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੈਂਟ ਬੜੀ ਸਪੀਡ ਨਾਲ ਜਾਣ ਡੇ, ਕੋਈ ਵੀ ਨਹੀਂ ਪੜਿਆ ਜਾਣ ਡਿਆ ਪੂਰਾ।
ਹੈਲੋ ਪ੍ਰੀਤ ਦੀਦੀ, ਕਿਵੇਂ ਹੋ ਤੁਸੀਂ? ਗੋਡ ਬਲੈਸ you, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ਣ। ਧੰਨਵਾਦ ਜੀ ਤੁਹਾਡੇ, ਬਸ ਸਾਰਿਆਂ ਦੇ ਪਿਆਰ ਦੇ ਨਾਲ ਹੀ ਆ ਤੇ ਤੁਹਾਡੇ ਸਾਥ ਨਾਲ। ਜੰਮੂ ਵੀ ਆਇਓ, ਜੰਮੂ ਵੀ ਆਵਾਂਗੇ, ਫਗਵਾੜੇ।
ਗੁਰਮੇਹਰ ਸਾਹਿਬ ਕਰਨ, ਸਾਰੇ ਬੱਚੇ ਅੰਦਰ ਟੀਵੀ ਦੇਖਦੇ ਪਏ ਆ।
ਸ਼ਹਿਰਾਂ ਦੇ ਨਾਂ ਬੋਲੀ ਜਾਣੇ ਹੁਣ ਮੈਂ ਜਿੰਨੀ ਸਪੀਡ ਚ ਆਈ ਗਏ। ਫਰੀਦਕੋਟ, ਜਲੰਧਰ।
ਹੂੰ।
ਹੈਲੋ ਭੈਣੋ। ਜਲੰਧਰ, ਬਠਿੰਡਾ।
ਰਾਜਸਥਾਨ ਦਾ ਕੀ ਕਮੈਂਟ ਆਇਆ ਸੀ?
ਪੜ੍ਹੇ ਨਹੀਂ। ਕੀ ਹਾਲ ਆ ਤੁਹਾਡਾ?
ਕੀ ਹਾਲ ਤੁਹਾਡਾ ਸਾਰਿਆਂ? ਵਧੀਆ।
ਇਕੱਠਿਆਂ ਨੇ ਪੜ੍ਹ ਲਿਆ। ਅੰਮ੍ਰਿਤਸਰ, ਅੰਮ੍ਰਿਤਸਰ।
ਸੰਦੀਪ ਪ੍ਰੀਤੀ ਠੀਕ ਨੇ, ਤੁਸੀਂ ਸੁਣਾਓ? ਵਧੀਆ ਵਧੀਆ।
ਹੁਣ
ਅਸਲ ਦੇ ਵਿੱਚ ਨਾ ਠੰਡ ਪੈਂਦੀ ਆ ਸੁੱਕੀ ਸੁੱਕੀ ਜੀ ਬੜੀ ਜ਼ਿਆਦਾ।
ਕਮਲ ਕੌਰ।
ਠੰਡ ਤੁਹਾਨੂੰ ਪਤਾ ਹੀ ਕਿੰਨੀ ਸੀਤ ਚੱਲਣ ਡਈ ਹੈ ਨਾ, ਛੁੱਟੀਆਂ ਵੀ ਵਧਾਈਆਂ ਸਰਕਾਰ ਨੇ।
ਗੁਰਨੂਰ।
ਇਸ ਲਈ
ਪ੍ਰਭਜੋਤ।
ਵੀਡੀਓ ਦੇ ਵਿੱਚ ਪੂਰਾ ਲੱਗਣ ਨਹੀਂ ਡਿਆ ਹਾਲੇ ਧਿਆਨ, ਹਨਾ ਪ੍ਰੀਤੀ?
ਇੱਕ ਵਿਆਹ ਸ਼ਾਦੀ, ਚੰਗੇ ਮਾੜੇ ਦਿਨ ਵੀ ਚੱਲਣ ਡੇ ਕਈਆਂ ਦੇ ਤੇ ਭੋਗ ਵੀ ਆ, ਤੇ ਫਿਰ ਇਸ ਕਰਕੇ ਸਾਰੇ ਕੰਮ ਵੇਖਣੇ ਪੈਂਦੇ ਤੇ ਦਿਨ ਉੱਤੋਂ ਛੋਟੇ ਆ।
ਹਾਂਜੀ। ਹਾਂਜੀ।
ਵੱਡੇ ਦਿਨ ਹੋਣ ਤੇ ਫਿਰ ਵੀਡੀਓ ਇਹ ਆ ਕਿ ਬੰਦਾ ਕੋਈ ਆਪਣਾ ਕੰਮ ਕੁਮ ਕਰਕੇ ਆਇਆ ਤਾਂ ਵੀ ਵੀਡੀਓ ਬਣਾ ਲਈਦੀ ਆ।
ਹੂੰ।
ਦਿਨ ਹੀ ਆ 10 11 ਤੇ ਵੱਜ ਜਾਂਦੇ, ਰਜਾਈਆਂ ਚੋਂ ਨਿਕਲਦੇ ਨੇ ਸਾਰਿਆਂ ਨੂੰ।
ਨਾਲੇ ਨਾਲੇ ਇਹਨਾਂ ਦਿਨਾਂ 'ਚ ਤੁਹਾਨੂੰ ਪਤਾ ਹੀ ਆ ਪ੍ਰੋਗਰਾਮ ਕਿੰਨੇ ਪੈਂਦੇ ਆ, ਧੀਮਾਨ ਹੋ ਗਿਆ, ਫਿਰ ਵਿਆਹ ਹੋ ਗਏ ਤੇ ਘੁੰਮਣ ਫਿਰਨ ਹੋ ਗਿਆ, ਹੁਣ ਲੋਹੜੀ ਆ ਜਾਣੀ ਆ।
ਲੋਹੜੀ ਆ ਗਈ ਜਿੱਦਾਂ ਹੁਣ।
ਤੇ ਇਹਨਾਂ ਚੀਜ਼ਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਸਾਰੇ ਨਵੇਂ ਸਾਲ ਤੇ ਵੀ ਸਾਰਿਆਂ ਨੂੰ ਟਾਈਮ ਚਾਹੀਦਾ ਸੀ ਟੀਮ ਨੂੰ। ਤੇ
ਚਟਨੀ ਦੀ ਵੀਡੀਓ ਬਣਾ ਕੇ ਪਾ ਦਿਓ ਪ੍ਰੀਤ ਦੀਦੀ ਜੀ। ਚਟਨੀ ਦੀ ਵੀਡੀਓ ਕੱਲ੍ਹ ਤੇ ਨਹੀਂ, ਪਰਸੋਂ ਪਾਵਾਂਗੇ।
ਅਸੀਂ
ਵੀਡੀਓ ਕਲੀਅਰ ਨਹੀਂ ਆ।
ਤੇ
ਲਾਈਵ ਤੇ ਹੋਏ ਸਾਰੇ।
ਕਿੱਦਾਂ?
ਮੈਂ ਕਿਹਾ ਸਾਰੇ ਲਾਈਵ ਤੇ ਹੋਏ ਆ।
ਅੱਛਾ ਅੱਛਾ, ਠੀਕ ਆ।
ਗੁਰਸ਼ਰਨ, ਗੁਰਸਿਮਰਨ ਦੀਦੀ ਸਾਡੇ ਨਾਲ ਗੱਲ ਕਰਨ ਡੇ, ਪਰ ਹੌਲੀ ਹੌਲੀ ਕਰਨ ਡੇ ਕਿ ਜਿੱਦਾਂ
ਸੰਦੀਪ। ਹੂੰ।
ਚੰਡੀਗੜ੍ਹ।
ਹੱਥਾਂ ਵਾਲਾ ਕੀ ਹੈ? ਹੈਪੀ ਹੈਪੀ ਕੀ ਹੈਪੀ ਲੋਹੜੀ। ਹਾਂਜੀ ਜੀ, ਤੁਹਾਨੂੰ ਵੀ ਸਾਰਿਆਂ ਨੂੰ ਖੁਸ਼ੀਆਂ ਭਰੀ ਆਵੇ ਲੋਹੜੀ। ਮਹਾਰਾਜ ਸਾਰੇ ਸੁੱਖ ਰੱਖੇ ਸਾਰਿਆਂ ਦਾ।
ਮੈਂ ਵੈਸੇ ਟੋਪੀ ਕਦੀ ਨਹੀਂ ਪਾਈ, ਅੱਜ ਪਹਿਲੇ ਦਿਨ ਹੀ ਪਾਈ ਕਿਉਂਕਿ ਮੈਂ ਸਾਫ ਸਫਾਈਆਂ ਡਈਆਂ ਸੀ ਕਰਨ, ਮੈਨੂੰ ਠੰਡ ਲੱਗੀ, ਮੈਂ ਟੋਪੀ ਪਾ ਲਈ, ਉਹ ਵੀ ਗੁਰਮੇਹਰ ਦੀ।
ਰਿਪਲਾਈ ਰਿਪਲਾਈ। ਹੂੰ। ਮੈਂ ਇਹ ਗੱਲ ਲੱਗੀ ਸੀ ਕਰਨ ਵੀ ਸਿਆਲਾਂ ਦੇ ਦਿਨਾਂ 'ਚ ਵਿਆਹ ਬੜੇ ਆਉਂਦੇ ਆ ਹਨਾ।
ਹਾਂਜੀ। ਆਉਂਦੇ ਆ ਜੀ।
ਪ੍ਰੋਗਰਾਮ ਵੀ ਅਟੈਂਡ ਕਰਨੇ ਪੈਂਦੇ ਆ ਫਿਰ।
ਹੂੰ।
ਦੂਜੀ ਗੱਲ, ਇੱਕ ਠੰਡ ਬੜੀ ਜ਼ਿਆਦਾ ਹੁੰਦੀ ਆ, ਫਿਰ ਵੀਡੀਓ ਵੀ।
ਪ੍ਰੀਤੀ ਤੋਂ ਨਹੀਂ ਡਈ ਵਿੱਚ
ਆਹੋ, ਪ੍ਰੀਤੀ ਪਿੱਛੇ ਹੀ ਹੁਣ ਕਰਤੀ ਆ, ਹੁਣ ਕਰਤੀ ਵਿੱਚ।
ਲਓ ਮੈਂ ਆ ਗਈ।
ਕੋ ਜਾਣਾ ਹੁੰਦਾ ਵਿੱਚ।
ਤੇ ਮੈਂ ਹੀ ਆਉਂਦੀ ਹੋਣੀ ਆ। ਤੇ ਹੁਣ ਵਿਆਹ ਤੁਹਾਨੂੰ ਪਤਾ ਆ, ਛਾਪੇ ਵਾਲੀ ਵੀ ਵਿਆਹ ਆ।
ਸਾਡਾ ਕਮੈਂਟ ਰੀਡ ਕਰੋ ਲੋ ਜੀ।
ਮੈਂ ਕਿਹਾ ਮੈਂ ਸਤਿ ਸ਼੍ਰੀ ਅਕਾਲ ਬੁਲਾਵਾਂ ਸਾਰਿਆਂ ਨੂੰ।
ਹੈਪੀ ਲੋਹੜੀ ਇਨ ਐਡਵਾਂਸ ਜੀ। ਹਾਂਜੀ ਹਾਂਜੀ, ਹੈਪੀ ਲੋਹੜੀ ਜੀ ਸਾਰਿਆਂ ਨੂੰ।
ਹੈਪੀ ਲੋਹੜੀ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ ਸਾਡੇ ਵੱਲੋਂ ਵੀ।
ਹੈਲੋ ਪ੍ਰੀਤੋ ਦੀਪੋ, thank you, hello.
ਅਸੀਂ ਨਾ ਵੈਸੇ ਮੈਂ ਸਲਾਹ ਕਰਦੀ ਪਈ ਸੀ ਕਿ ਅਸੀਂ ਵੀ ਹੈ ਸਾਹਿਬ ਦੀ ਐਤਕੀ ਲੋਹੜੀ ਦਾ ਪ੍ਰੋਗਰਾਮ ਕਰੀਏ, ਪਰ ਫਿਰ ਸਾਡੀ ਸਲਾਹ ਕੈਂਸਲ ਹੋ ਗਈ।
Gurmehar ਵੀ ਟੀਵੀ ਦੇਖਦੀ ਪਈ ਆ ਜੀ।
ਕੀ ਨਾਮ ਆ ਆਪਣਾ?
ਪ੍ਰੀ
ਵੇਖਿਆ ਮੇਰੇ ਆਉਂਦੇ 520 ਜਾਣੇ ਆ ਗਏ। ਇਹਦਾ ਮਤਲਬ ਮੇਰੇ ਫੈਨ ਜਿਹੜੇ ਆ ਉਹ ਮੇਰੀ ਵੇਟ ਦੇ ਵਿੱਚ ਹੀ ਹੈ ਨਾ।
ਤਲਵੰਡੀ ਭਾਈ ਤੋਂ ਵੀ ਮੈਸੇਜ ਕਰਨ ਡਿਆ, ਹੈਪੀ ਲੋਹੜੀ ਜੀ, ਹੈਪੀ ਲੋਹੜੀ
125 ਲਾਇਕ।
ਸਾਡੀ ਕੋਈ ਇੱਜ਼ਤ ਹੀ ਨਹੀਂ।
ਜੀ।
ਨਹੀਂ ਨਹੀਂ, ਤੁਹਾਡੇ ਕਰਕੇ 450 ਜਾਣੇ ਸੀ, ਮੇਰੇ ਕਰਕੇ ਸਿਰਫ ਕਿੰਨੇ 30 ਕੁ ਜਾਣੇ ਆਏ ਆ।
ਹੈਪੀ ਲੋਹੜੀ ਜੀ। ਨੋ ਨੋ, ਹੈਲੋ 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 ਹੈਲੋ। ਹੂੰ।
ਤੇ ਬਾਕੀ ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਸਬਸਕ੍ਰਾਈਬਰ ਆਪਾਂ 1 ਮਿਲੀਅਨ ਕਰਨੇ ਆ। ਟਾਸਕ ਆਪਣਾ 2 ਮਹੀਨੇ ਦਾ ਵਾ, ਜਨਵਰੀ ਦਾ ਤੇ ਫਰਵਰੀ ਦਾ। ਮਾਰਚ ਵਿੱਚ ਆਪਾਂ ਪਾਰਟੀ ਕਰਨੀ ਹੈ 1 ਮਿਲੀਅਨ ਦੀ, ਫਿਰ ਆਊਗਾ ਸਿਲਵਰ ਪਲੇ ਬਟਨ ਤੇ ਤੁਹਾਡੇ ਸਦਕਾ ਆਉਣਾ ਸਾਰੇ ਭੈਣ ਭਰਾਵਾਂ ਦੇ, ਹਨਾ।
ਪਾਰਟੀ ਕਰਨੀ ਆ।
ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ।
ਕਹਿੰਦੇ ਕੀ ਲਿਆਏ ਰਾਜਸਥਾਨ ਤੋਂ?
ਰਾਜਸਥਾਨ ਦਾ ਦੱਸੋ ਤੁਸੀਂ, ਮੈਂ ਵੇਖ ਆਵਾਂ ਕੀ ਲਏ।
ਰਾਜਸਥਾਨ ਤੋਂ ਲਿਆਂਦਾ ਸਮਾਨ ਥੋੜਾ ਬਹੁਤਾ ਮੰਮੀ ਹੋਣਾ ਡੈਡੀ ਹੋਣਾ ਵਾਸਤੇ, ਤੇ ਉਹ ਆਪਾਂ ਤੁਹਾਨੂੰ ਸਵੇਰੇ ਵਲੌਗ ਬਣਾ ਕੇ ਦੱਸਾਂਗੇ।
ਅੱਜ ਮੈਚ ਆਉਣ ਡਿਆ, ਵਿੱਕੀ ਭਾਈ ਨੂੰ ਤਾਂ ਖਾਣਾ ਪੀਣਾ ਭੁੱਲਿਆ ਆ।
ਸਹੀ ਗੱਲ ਆ। ਇਹਨਾਂ ਨੇ ਮੈਚ ਦਾ ਇਹਨਾਂ ਨੂੰ ਇੰਨਾ ਕੁ ਇੰਟਰਸਟ ਵਾ ਇਹਦੇ ਵਿੱਚ ਕਿ ਸਾਨੂੰ ਵੀ ਮੈਚ ਤੇ ਲਾਤਾ ਵਾ, ਹੁਣ ਸਾਨੂੰ ਵੀ ਵਧੀਆ ਲੱਗਦਾ ਆ।
ਆਹ ਕੀ ਆ? ਆਹ ਕੀ ਆ? ਰੁਕ ਜਾ, ਰੁਕ ਜਾ, ਆਹ ਕੀ?
ਕੀ ਆ?
ਗਾਗਰ ਭੈਣੇ ਕੀ ਰਿਸ਼ਤੇਦਾਰੀ ਹੈ?
ਰਾਜ ਕੀ ਗਾਜੀਵਾਲ ਕਹਿੰਦੇ ਨੇ ਆ।
ਨਹੀਂ ਨਹੀਂ।
ਕਿੱਥੇ ਗਾਗਰ ਲਿਖਿਆ?
ਦੀਪਮਾਨ ਆਵੇ।
ਗੱਗੜ ਭਾਣੇ।
ਅੱਛਾ, ਗੱਗੜ।
ਗਾਜਰ ਭਾਣੇ, ਮੈਂ ਕਿਹਾ ਕੀ ਹੋ ਗਿਆ ਭਾਬੀ ਨੂੰ।
ਗੱਗੜ ਭੈਣੇ ਮੇਰੀ ਮਾਸੀ ਦੀ ਕੁੜੀ ਆ। ਮੈਂ ਆਂਦੇ ਗਾਗਰ ਭੈਣੇ।
ਸੁਲਤਾਨ ਵੱਲੋਂ ਦੀ ਜ਼ਰੂਰ ਆਇਓ ਦੀਦੀ ਜੀ।
ਭਾਬੀ ਨੇ ਖੁਸ਼ ਕਰ ਦਿੱਤਾ, ਵੱਖੀਆਂ ਖੁੱਲ ਗਈਆਂ। ਵਾਹਿਗੁਰੂ ਜੀ ਤੁਹਾਡੇ ਦੱਸ।
ਮੈਨੂੰ ਲੱਗਾ ਕੋਈ ਵਿੱਚ ਸ਼ੈਤਾਨੀ ਕਰਨ ਡਿਆ ਕੋਈ। ਇਹ ਕਰ
ਅਸਲ 'ਚ ਮੈਂ ਦੱਸ ਦਿੰਦੀ, ਭਾਬੀ ਦੇ ਛੋਟੇ ਹੁੰਦੇ ਆ ਜਿੱਦਾਂ ਉਹ ਨਾ ਹੁੰਦੇ, ਥੋੜੀ ਕੋਲ ਨਹੀਂ ਦੱਸਦੀ, ਨਹੀਂ ਦੱਸਿਆ।
ਦੱਸਦਾ ਆ, ਦੱਸਦਾ ਤੂੰ
ਤੇ ਜਿੱਦਾਂ ਹੁੰਦੇ ਆ ਨਾ, ਤੇ ਇਸ ਕਰਕੇ ਭਾਬੀ ਨੂੰ ਲੱਗਾ ਕਿ ਸ਼ਾਇਦ ਮੇਰਾ ਨਾਂ ਕਿਸੇ ਰਿਸ਼ਤੇਦਾਰ ਨੇ ਲਿਆ ਲਾਗੇ ਚਾਗੇ।
ਜਾ ਨੀ। ਮੈਨੂੰ ਲੱਗਾ ਵੀ ਏਦਾਂ ਦੇ ਕੰਮ ਕਰਦਾ ਹੁੰਦਾ ਵੀ ਉਹ ਕਰਨ ਡਿਆ ਵਿੱਚ।
ਹੂੰ
ਜਿਹਨੂੰ ਵੀ ਨਹੀਂ ਪਤਾ ਲੱਗ ਗਿਆ।
ਚੰਡੀਗੜ੍ਹ, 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 ਚੰਡੀਗੜ੍ਹ। ਪ੍ਰੀਤ ਦੀਦੀ,
ਸਾਹਿਬ ਔਰ ਮਿਹਰ ਕਰਨ।
ਪ੍ਰੀਤ ਦੀਦੀ ਦਾ ਦੀਦੀ ਹੱਸੇ।
ਹੂੰ।
ਤਰਨ ਤਾਰਨ ਜ਼ਰੂਰ ਆਇਓ, ਮੈਂ ਪਾਕਿਸਤਾਨ ਤੋਂ। ਹੈਲੋ ਹੈਲੋ ਹੈਲੋ। ਸੰਦੀਪ ਦੀਦੀ, ਗੁਰਨੂਰ ਮੇਰੀ ਇੰਨੇ ਸੁਣਿਆ। ਬਟਾਲੇ ਵੀ ਆਏ, ਬਟਾਲੇ ਤੇ ਚਲੋ ਆਪਾਂ ਆਉਂਦੇ ਰਹਿੰਦੇ ਆ ਸਾਰੇ ਜਣੇ ਭੈਣ ਭਰਾ। ਹੱਸਣ ਡੇ ਜੇ।
ਹੱਸਣ ਡੇ ਹੀ ਸਾਰੇ ਜਾਣੇ। ਪ੍ਰੀਤੀ ਨੇ ਮੇਰਾ ਨਾਂ ਦੱਸਤਾ ਸਾਰਿਆਂ ਨੂੰ।
ਨਹੀਂ ਨਹੀਂ ਨਹੀਂ, ਉਹ ਤੇ ਨਾ ਹੈ ਹੀ ਨਹੀਂ ਸੀ, ਉਹ ਤੇ ਏੜ ਗੇੜ ਸੀ।
ਹੂੰ।
ਚਲੋ ਆਪਾਂ ਭਾਬੀ ਕਹਿੰਦੇ ਆ ਸਾਰੇ ਭੈਣ ਭਰਾਵਾਂ ਨੂੰ ਕਿ ਛੋਟੇ ਹੁੰਦੇ ਜਿੱਦਾਂ ਹੁਣ ਆਪਾਂ ਵੀ ਛੋਟੇ ਸੀ, ਉਦੋਂ ਵੇਖਿਆ ਇੱਕ ਦੂਜੇ ਦੇ ਭੈਣ ਭਰਾਵਾਂ ਦੇ ਨਾਮ ਪਾਏ ਹੁੰਦੇ ਹੁੰਦੇ ਸੀ, ਤੇ ਕਿਹਦਾ ਕਿਹਦਾ ਕਿੰਨੇ ਕਿੰਨੇ ਨਾਮ ਪਾਇਆ ਹੁੰਦਾ ਸੀ।
ਹਾਂ। ਹੂੰ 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 ਹੂੰ। ਹਾਂ।
ਕਮੈਂਟ ਕਰਕੇ ਚਲੋ ਦੱਸੋ ਸਾਨੂੰ ਵੀ, ਹਨਾ, ਸਾਨੂੰ ਵੀ ਪਤਾ ਲੱਗੇ ਕਿ ਕਿਹਦਾ ਕੀ ਕੀ ਨਾਂ ਹੁੰਦਾ ਸੀ।
ਹੂੰ।
ਨਨਾਣ ਭਰਜਾਈ ਬਹੁਤ ਸੋਹਣੇ, ਧੰਨਵਾਦ ਜੀ। ਕੀ ਹਾਲ ਚਾਲ ਜੀ? ਹਾਲ ਚਾਲ ਜੀ ਵਧੀਆ ਜੀ। ਵੇਟਿੰਗ ਆ ਵੀਡੀਓ ਦੀ, ਜ਼ਰੂਰ ਜੀ, ਬਸ ਆਊਗੀ ਵੀਡੀਓ।
ਕੀ ਫਿਰ?
ਗੁੱਗੂ ਕਿਹਨੇ ਕਿਹਾ ਭੈਣ ਨੇ ਗੁੱਗੂ।
ਸੰਦੀਪ ਜੀ ਵੀ ਤੁਹਾਡੀ ਸਿੰਪਲ ਲਾਈਫ ਸਟਾਈਲ ਬਹੁਤ ਹੀ ਵਧੀਆ। Thank you ਜੀ, thank you. ਲੇਖ ਦਾ ਅਗਲਾ ਪਾਰਟ ਜੀ ਆਊਗਾ ਹੁਣ ਮੰਗਲਵਾਰ ਨੂੰ। ਸੰਦੀਪ ਦਾ ਕੀ ਹੀ ਗੱਲ। ਤੁਸੀਂ ਅੰਮ੍ਰਿਤਸਰ ਕੀ ਆ, ਕਦੋਂ ਜਾਣਾ ਹੈ ਵੈਸੇ? ਤੇ ਸਾਡੀ ਵੀਡੀਓ ਬਹੁਤ। Thank you ਜੀ, thank you.
ਕਹਿੰਦੇ ਟੋਪੀ ਸੋਹਣੀ ਲੱਗਣ ਦੀ ਹੈ ਦੀਦੀ, ਗੰਜੀ ਜੀ ਲੱਗੇ।
ਸਾਹਿਬ ਵੀ ਅੰਦਰ ਆ ਜੀ। ਚਾਪੜ ਕਿਹਦਾ ਨਾਂ ਚਾਪੜ। ਹਾਂਜੀ ਜੀ, ਅਸੀਂ ਤੁਹਾਡੇ ਮੈਸੇਜ ਦੇਖ ਰਹੇ ਹਾਂ। ਅਮਨਦੀਪ ਕੌਰ ਜੀ, ਸਾਡੇ ਮੈਸੇਜ ਕਿਉਂ ਨਹੀਂ ਦੇਖ ਰਹੇ? ਹੁਣ ਇਦਾਂ ਫਿਰ ਜ਼ਿਆਦਾ ਇਕੱਠੇ ਹੋ ਜਾਂਦੇ ਨਾ।
ਮੋਟੋ
ਹੂੰ।
ਸਲੋਨੀ
ਏਦਾਂ ਹੀ ਸਾਰਿਆਂ ਦੇ ਨਾਂ ਹੁੰਦੇ ਇੱਕ ਦੂਜੇ ਦੇ।
ਰਨ
ਮੇਰੇ ਕਰਕੇ ਇਹ ਇੱਥੇ ਸਹੀ ਤੁਸੀਂ। ਅੱਛਾ, ਉਹਨਾਂ ਨੇ ਪੁੱਛਿਆ ਹੋਣਾ ਨਾ ਦੀਪ ਮਾਨ ਨੇ। ਹਾਏ,
ਹੈ ਹੀ ਬੜੀ ਸਪੀਡ ਬੜੀ ਹੈ ਨਾ ਕਮੈਂਟਾਂ ਦੀ।
ਇੱਧਰ ਹੋ ਲੱਗੇ।
ਵਾਹਿਗੁਰੂ।
ਬਹੁਤ ਵਧੀਆ ਜੀ, ਬਹੁਤ ਵਧੀਆ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਮੈਂ ਇਹ ਕਹਿਣ ਲੱਗੀ ਸੀ ਅੱਗੇ, ਮੈਂ ਦੋ ਵਾਰੀ ਤਿੰਨ ਵਾਰੀ ਗੱਲ ਸ਼ੁਰੂ ਕੀਤੀ, ਮੇਰੀ ਅੱਧ 'ਚ ਹੀ ਰਹਿ ਗਈ ਹਰ ਵਾਰੀ।
ਲੋ।
ਵੀ ਹੁਣ ਗਾਂਹ ਫੇਰ ਵਿਆਹ ਵੀ ਸ਼ੁਰੂ ਹੋਣਾ ਵਾ ਤੇ ਇੱਕ ਮਾਸੀ ਦੇ, ਮੇਰੀ ਮਾਸੀ ਆ, ਉਹਨਾਂ ਨੇ ਆਪਣੇ ਪੋਤੇ ਦਾ ਧੀਮਾਨ ਕਰਨਾ, ਉਹਨਾਂ ਨੇ ਸੱਦਿਆ ਪ੍ਰੋਗਰਾਮ। ਇੱਕ ਸਾਨੂੰ ਵਿਆਹ ਵੀ ਬੁਲਾਇਆ ਕਿਸੇ ਭੈਣ ਭਰਾ ਨੇ, ਉੱਥੇ ਵੀ ਜਾਣਾ, ਫਿਰ ਗਾੜੀ ਵਿਆਹ ਸਾਡੇ ਵੀ ਰਿਸ਼ਤੇਦਾਰੀ ਦੇ ਵਿੱਚ ਆਉਣਾ ਵਾ ਤੇ ਛਾਪਿਆਂ ਵਾਲੀ ਵੀ ਤੁਹਾਨੂੰ ਪਤਾ ਵਿਆਹ ਆਉਣਾ, ਤੇ ਚਾਰ ਪੰਜ ਪ੍ਰੋਗਰਾਮ ਤੇ ਚਲੋ ਐਸੇ ਮਹੀਨੇ 'ਚ ਆ, ਤੇ ਛੁੱਟੀਆਂ ਵੀ ਹੋਣੀਆਂ ਵੀਡੀਓ ਦੀਆਂ।
ਚਲੋ ਕੋਈ ਨਹੀਂ, ਉਹ ਵੀ ਫਿਰ ਸਾਰੇ ਕੰਮ ਨਾਲ ਨਾਲ ਹੀ ਆ ਨਾ, ਹਨਾ।
ਹੂੰ। ਹੂੰ।
ਛੁੱਟੀਆਂ ਤੇ ਫਿਰ ਲੈਣੀਆਂ ਹੀ ਪੈਂਦੀਆਂ, ਸਕੂਲਾਂ 'ਚ ਵੀ ਤੇ ਛੁੱਟੀਆਂ ਲੈਣੀਆਂ ਹੀ ਪੈਂਦੀਆਂ।
ਫਿਰ ਉਹ ਜੀਤਾ ਭਾਬੀ ਦੇ ਘਰ ਆਉਣੇ ਆ ਪ੍ਰਾਹੁਣੇ, ਉਹ ਆਂਦੇ ਸਾਨੂੰ ਵੀ ਚਾਹੀਦਾ ਟਾਈਮ, ਉਹਨਾਂ ਲਈ ਵੀ ਫਿਰ ਉਦੋਂ ਟਾਈਮ ਕੱਢਣਾ ਪੈਣਾ।
ਸੰਦੀਪ ਸਾਨੂੰ
ਕੀ?
ਪਤਾ ਨਹੀਂ ਕਿ ਸੰਦੀਪ ਸਾਨੂੰ ਜੀਤਾਂ ਲੱਭ ਲਈ,
ਸੰਦੀਪ ਦੀਦੀ ਤੁਹਾਨੂੰ
ਜੀਤਾਂ ਲੱਭਣ ਲਈ
ਕਹਿੰਦੀ ਕੁੜੀ ਭੱਜ ਗਈ ਆ।
ਕਹਿੰਦੀ ਕੁੜੀ ਭੱਜ ਗਈ ਆ।
ਹਾਂਜੀ।
ਬਈ ਜਿਹੜੀ ਕੁੜੀ ਭੱਜੀ ਆ, ਮੈਨੂੰ ਉਹ ਸਹੀ ਨਹੀਂ ਲੱਗੀ, ਉਹ ਕੰਮ ਉਹਨੇ ਵੈਸੇ ਗਲਤ ਕੀਤਾ ਆ, ਪਰ ਕਈ ਵਾਰੀ ਮਜਬੂਰੀ ਵੀ ਹੋ ਜਾਂਦੀ ਆ ਤੇ ਭੱਜਣਾ ਪੈਂਦਾ ਆ, ਹਨਾ।
ਹਾਂਜੀ।
ਵੀਡੀਓ ਵਿੱਚ ਕਹਿਣ ਡੇ ਆ।
ਅਸੀਂ ਸਾਹਿਬ ਦੀ ਲੋਹੜੀ ਮਨਾਉਣੀ ਸੀ ਤੇ ਕਈ ਚੱਕਰਾਂ ਕਰਕੇ ਰਹਿ ਗਿਆ ਕੰਮ। ਚਲੋ ਕੋਈ ਨਹੀਂ, ਅਸੀਂ ਓਦਾਂ ਹੁਣ ਅਗਲੇ ਸਾਲ ਧੂਮ ਧਾਮ ਨਾਲ ਮਨਾਵਾਂਗੇ।
ਹਾਂਜੀ ਹਾਂਜੀ, ਵੈਸੇ ਤੇ ਸਾਡਾ ਪਲਾਨ ਨਹੀਂ ਸੀ ਹੈਗਾ, ਉੱਦਾਂ ਹੀ ਮੈਂ ਚਲੋ ਕਹਿਣ ਡਈ ਸੀ ਕਿ ਚਲੋ ਕਰ ਲੈਂਦੇ ਹਾਂ ਫੰਕਸ਼ਨ, ਜੀ ਕਰਨ ਡਿਆ ਕੋਈ ਘਰ ਦਾ ਫੰਕਸ਼ਨ ਹੋਵੇ, ਫੇਰ ਘਰ ਦੇ ਕਹਿੰਦੇ ਚਲੋ ਰੁਕ ਜਾਓ।
ਹਾਂਜੀ ਰਾਜਵੀਰ ਸਿੰਘ ਜੀ, ਕਿਹੜੀ ਗੱਲ ਦਾ ਰਿਪਲਾਈ ਕਰੀਏ ਦੱਸੋ ਜੀ।
ਤੇ ਇਹ ਆ ਕਿ ਹੁਣ ਚਲੋ ਕੋਈ ਨਹੀਂ, ਅਗਲੀ ਵਾਰੀ ਫਿਰ ਸਾਰੇ ਭੈਣ ਭਰਾ ਜਿਹੜੇ ਬਾਹਰ ਵਾਲੇ ਆਉਣਗੇ ਤੇ ਫਿਰ ਉਦੋਂ ਕਰਾਂਗੇ ਫਿਰ ਫੰਕਸ਼ਨ।
ਅਸੀਂ ਜੈਂਤੀਪੁਰ ਤੋਂ ਸੁਖਵਿੰਦਰ ਕੌਰ, ਠੀਕ ਆ ਜੀ।
ਚਲੋ ਫਿਰ ਕਰੀਏ ਬਾਏ ਬਾਏ।
ਕਿੰਨੇ ਮਿੰਟ ਹੋ ਗਏ ਆ? 25 ਮਿੰਟ ਕਰਨਾ ਹੈ। ਸੰਦੀਪ ਕੀ ਆ? मैंने आपको इतने मैसेज किए, एक भी मैसेज का रिप्लाई नहीं किया। ਹਾਂਜੀ ਜੀ, ਦੱਸੋ ਜੀ। ਨਿੱਤਿਆ ਹੈ ਨਾ, ਨਿੱਤਿਆ, ਨਿੱਤਿਆ ਜੀ, ਤੁਸੀਂ ਕੀ ਪੁੱਛਦੇ ਹੋ?
ਸੁੱਖੀ ਸੁੱਖੀ
ਨਿੱਤਿਆ ਆ। ਹਾਂਜੀ, ਅੱਛਾ, ਰਾਜਸਥਾਨ ਅਸੀਂ ਜੀ ਆਏ ਚਾਰ ਪੰਜ ਚਾਰ ਪੰਜ ਪੰਜ ਸਾਰੇ ਕਮੈਂਟ ਜਮਾ ਹੋ ਜਾਂਦੇ ਹਨਾ।
ਸੁੱਖੀ ਭੁੱਖੀ। ਭਾਬੀ ਜੀ ਨਾਲ ਇਦਾਂ ਕਰ ਦਿਆ ਕਰੋ ਕਮੈਂਟਾਂ ਨੂੰ। ਹਾਂ, ਹੋਰ ਕਰ ਦੋ, ਹੋਰ ਕਰ ਦੋ। ਜਦੋਂ ਆਹ ਪੜ੍ਹ ਲੈਂਦੇ ਨਾ ਤੁਸੀਂ।
ਕੈ ਨੂੰ।
ਪ੍ਰੀਤ ਦੀਦੀ ਕਹਿੰਦੇ ਕਾਪੀ ਬੜੀ ਸੋਹਣੀ ਲੱਗਣ ਡਈ ਆ।
ਹੂੰ।
ਐਪੀਸੋਡ ਕਦੋਂ ਆਊਗਾ? ਐਪੀਸੋਡ ਬਸ ਜੀ ਵਾਰੀ ਦੀ ਵਾਰੀ, ਕਦੀ ਇੱਕ ਦਿਨ ਲੇਖ ਤੇ ਇੱਕ ਦਿਨ ਦੂਸਰਾ, ਵੀਡੀਓ ਆਉਂਦੀਆਂ ਰਿਹਾ ਕਰਦੀਆਂ ਵਾ। ਤੁਸੀਂ ਰੋਟੀ ਖਾ ਲਈ? ਹਾਂਜੀ ਹਾਂਜੀ ਜੀ, ਅਸੀਂ ਰੋਟੀ ਵੀ ਖਾ ਲਈ, ਅਸੀਂ ਪ੍ਰਾਹੁਣਿਆਂ ਨੂੰ ਵੀ ਰੋਟੀ ਖਵਾਲਤੀ ਆ ਤੇ ਹੁਣ ਬਸ ਅਸੀਂ ਰਜਾਈਆਂ 'ਚ ਹੀ ਬਹਿਣਾ ਆ। ਤੇ ਸੰਦੀਪ ਪ੍ਰੀਤ ਲੰਘ ਗਿਆ ਕਮੈਂਟ। ਮੇਰੇ ਮੈਸੇਜ ਦਾ ਵੀ ਰਿਪਲਾਈ ਕਰ ਦਿਓ। ਜੈਂਤੀਪੁਰ ਕਰੋ ਜੈਂਤੀਪੁਰ ਭਾਬੀ ਜੀ ਅੰਮ੍ਰਿਤਸਰ ਜਾਂਦੇ ਆ ਨਾ ਰਾਹ ਦੇ ਵਿੱਚ।
ਹਾਂਜੀ, ਅੰਮ੍ਰਿਤਸਰ ਜਾਂਦੇ ਆ।
ਪ੍ਰਾਹੁਣੇ ਕੌਣ ਆਏ ਆ? ਪ੍ਰਾਹੁਣੇ ਦੱਸੋ ਕੌਣ ਆਏ? ਵੀ ਭਾਬੀ ਜੀ ਦੀ ਭੈਣ ਆਈ ਆ।
ਮੇਰੀ ਛੋਟੀ ਭੈਣ ਆਈ ਆ ਜੀ, ਰੁਪਿੰਦਰ ਕੌਰ।
ਰਾਜਸਥਾਨ ਦਾ ਟੂਰ ਕਿੱਦਾਂ ਦਾ ਰਿਹਾ? ਰਾਜਸਥਾਨ ਦਾ ਟੂਰ ਜੀ ਬਹੁਤ ਵਧੀਆ ਰਿਹਾ, ਬਹੁਤ ਮਜ਼ਾ ਆਇਆ।
ਸਾਈਕਲ।
ਹਾਂਜੀ ਹਾਂਜੀ।
ਮੈਂ ਜੀ ਆਪਣੇ ਵਾਲਾਂ ਦਾ ਵਲੋਗ ਵੀ ਬਣਾ ਕੇ ਪਾਇਆ ਸੀ, ਐਕਸਟੈਂਸ਼ਨ ਕਰਵਾਈ ਸੀ। ਹੋਰ ਮੇਰੇ ਵਾਲ ਸੇ ਲੰਬੇ ਨਹੀਂ ਹੋਏ, ਨਾ ਹੀ ਕੋਈ ਮੈਂ ਯੂਜ਼ ਕੀਤੀ ਹੈ ਕੋਈ ਚੀਜ਼।
ਮੇਰੇ ਚੈਨਲ ਦਾ ਕਹਿੰਦੇ ਨਾਂ ਲੈ ਦਿਓ, ਕੀ ਹੈ ਨਾਂ? punjabi ਰਸੋਈ, punjabi ਰਸੋਈ। ਵਾਹਿਗੁਰੂ।
ਗੁਰਮੇਹਰ ਠੀਕ ਆ ਜੀ, ਵਧੀਆ। ਆਹ ਕੀ ਕਹਿੰਦੇ ਵਿਰਕ ਜੀ, ਕੀ ਕਹਿੰਦੇ ਨੇ?
ਕੀ ਕਹਿੰਦੇ ਆ?
ਪਤਾ ਨਹੀਂ, ਪਲੀਜ਼ ਪਲੀਜ਼ ਹੀ ਲਿਖਿਆ ਆ।
ਪ੍ਰਾਹੁਣੇ ਕੌਣ ਆਏ ਆ? ਪ੍ਰਾਹੁਣੇ, ਪ੍ਰਾਹੁਣੇ।
ਮੇਰਾ ਭਾਈਆ ਆਇਆ ਜੀ ਛੋਟਾ।
ਜੀਜਾ ਜੀ ਆਏ, ਜੀਜਾ ਜੀ, ਕੁੜੀ ਦੇ ਜੀਜਾ ਜੀ।
ਜੀਜਾ ਜੀ। ਬਹੁਤ ਤਰਸ ਹੁੰਦਾ ਜੀ, ਤੁਸੀਂ ਵੀਡੀਓ ਦੇ ਹਿਸਾਬ ਨਾਲ ਦੇਖਦੇ ਹੋ ਨਾ, ਤੇ ਕੋਈ ਗੱਲ ਨਹੀਂ ਆ, ਆਪਾਂ ਠੀਕ ਠਾਕ ਆ, ਮਜ਼ੇ 'ਚ ਰਹੀਦਾ ਆ। ਬਾਕੀ ਹੁਣ
ਪਾਕਿਸਤਾਨ ਤੋਂ ਵੀ ਕਮੈਂਟ ਆਉਂਦੇ, ਪਰ ਸਾਨੂੰ ਉਰਦੂ ਨਹੀਂ ਆਉਂਦਾ।
ਆਹ ਕੀ ਹੈ? ਹਮੇਸ਼ਾ ਤੁਹਾਡੀ ਵੀਡੀਓ ਦੇਖਦੇ ਟਾਈਮ ਰਹਿੰਦੀ ਹਾਂ, ਬਿਮਾਰ ਲੇਕਿਨ ਹੁਣ ਵੀ ਤੁਹਾਡੀ ਵੀਡੀਓ ਦੇਖਦੀ ਹਾਂ। Mother is big fan of you. ਤੁਸੀਂ ਅਰਦਾਸ ਕਰੋ ਮੰਮੀ ਬਿਲਕੁਲ ਓਕੇ ਹੋ ਜਾਣ। ਰਿਪਲਾਈ ਪਲੀਜ਼।
ਵਾਹਿਗੁਰੂ।
ਹਾਂਜੀ ਜੀ, ਵਾਹਿਗੁਰੂ ਕਰੇ ਕਿ ਤੁਹਾਡੀ ਮੰਮੀ ਠੀਕ ਹੋ ਜਾਣ ਜਲਦੀ ਜਲਦੀ ਜੀ।
ਮਹਾਰਾਜ ਤੰਦਰੁਸਤੀਆਂ ਦੀਆਂ ਦਾਤਾਂ ਬਖਸ਼ਣ।
ਮਾਵਾਂ ਤੋਂ ਬਗੈਰ ਤੇ ਕੁਛ ਨਹੀਂ ਚੰਗਾ ਲੱਗਦਾ, ਜਿੰਨਾ ਮਰਜ਼ੀ ਕੋਈ ਪਿਆਰ ਜਾਂ ਸਤਿਕਾਰ ਜਾਂ ਜੋ ਜਿੰਨਾ ਮਰਜ਼ੀ ਕੋਈ ਮਨ।
ਮਾਵਾਂ ਮਾਵਾਂ ਹੀ ਆ ਤੇ ਪਿਓ ਪਿਓ ਹੀ ਹੁੰਦੇ ਆ।
ਹਾਂਜੀ, ਤੇ ਮਹਾਰਾਜ ਹਰ ਇੱਕ ਮਾਂ ਪਿਓ ਨੂੰ ਬੱਚਿਆਂ ਦੇ ਨਾਲ ਹੀ ਰੱਖੇ ਤੇ ਮਾਂ ਪਿਓ ਦੇ ਨਾਲ ਬੱਚੇ ਰਹਿਣ।
ਬਸ।
ਇਹਨਾਂ ਤੋਂ ਇਲਾਵਾ ਹੋਰ ਕੁਛ ਨਹੀਂ ਆ, ਬੱਚੇ ਤੇ ਮਾਂ ਪਿਓ।
ਪਲੀਜ਼ ਤੁਹਾਡੇ ਨਾਲ ਗੱਲ ਕਰਨੀ ਹੈ ਜੀ, ਜ਼ਰੂਰ ਜੀ, ਕਰੋ ਗੱਲਬਾਤ। ਕਈ ਭੈਣ ਭਰਾ ਕਹਿਣਗੇ।
ਬਸ ਠੀਕ ਆ, ਠੰਡ ਪੈ ਗਈ ਹੁਣ।
ਦਰਵਾਜ਼ਾ ਬੰਦ ਕਰੋ ਗੁਰਸ਼ਾਨ। ਆਪਕੇ ਬੱਚੇ ਕੈਸੇ ਹੋਏ? ਬੱਚੇ ਠੀਕ ਆ ਜੀ, ਬੱਚੇ ਬਸ ਠੀਕ ਆ, ਫਿਰਦੇ ਆ ਠੰਡ ਦੇ ਵਿੱਚ।
ਫੇਮਸ ਰਾਜਸਥਾਨ ਦੀ ਫੇਮਸ ਕੀ?
ਓ ਲਾਡੋ।
ਲਾਡੋ ਆ ਗਈ, ਸਤਿ ਸ਼੍ਰੀ ਅਕਾਲ ਬੁਲਾਓ ਲਾਡੋ।
ਗੁਰਮੇਲ, ਸਤਿ ਸ਼੍ਰੀ ਅਕਾਲ ਬੁਲਾ ਦੋ।
ਲਿੱਟੀ ਚੋਖਾ ਖਾ ਕਰ ਆਏ।
ਸਤਿ ਸ਼੍ਰੀ ਅਕਾਲ ਬੁਲਾਓ। ਲਾਗੇ ਜਾ ਕੇ, ਲਾਗੇ ਜਾ
ਹੱਥ ਜੋੜ ਕੇ ਇਦਾਂ ਇਦਾਂ ਹੱਥ ਜੋੜ ਕੇ,
ਨਹੀਂ, ਉਹ ਨਹੀਂ ਖਾਧਾ ਜੀ।
ਕੇ ਸਤਿ ਸ਼੍ਰੀ ਅਕਾਲ ਬੁਲਾਓ।
ਇਦਾਂ ਹੱਥ ਜੋੜ, ਨਹੀਂ, ਹੱਥ ਜੋੜ ਕੇ।
ਕਿਆ ਕੀ ਹਾਲ ਚਾਲ?
ਕਹੀ ਚੱਕਲ।
ਬਈ ਸਾਡੀ ਕੁੜੀ ਅਜੇ ਗੱਲਾਂ ਬਹੁਤ ਘੱਟ ਕਰਦੀ ਏਦਾਂ।
ਕੀ ਹਾਲ ਚਾਲ
ਬਾਅਦ ਚ ਭੂਆ ਵਾਂਗੂ ਚੁੱਪ ਨੀ ਕਰਿਆ ਕਰਨਾ।
ਆਹੋ।
ਤੁਹਾਡਾ ਸਾਰਿਆਂ ਦਾ?
ਇਹਦੇ ਤੇ ਚੱਲ ਗਈ ਅਸਲ ਚ ਗੁਰਮੇਹਰ, ਇਹ ਬਹੁਤ ਘੱਟ ਲੇਟ ਗੱਲਾਂ ਕਰਦੀ ਆ, ਕਰਦੀ ਸੀ।
ਗੁਰਮੇਹਰ ਦੀ ਐਕਟਿੰਗ ਕਿੱਦਾਂ ਦੀ ਹੁੰਦੀ ਹੈ, ਸਾਰੇ ਦੱਸੋ। ਬਹੁਤ ਮਿਹਨਤ ਕਰਦੀ ਹੈ ਜਿਹੜੀ ਹੈ ਨਾ ਗੁਰਮੇਹਰ, ਬਹੁਤ ਮਿਹਨਤ ਕਰਦੀ ਹੈ, ਹਨਾ ਗੁਰਮੇਹਰ? ਹਨਾ ਗੁਰਮੇਹਰ?
ਹਾਂ।
ਗੁਰਮੇਹਰ ਪਿੱਛੋਂ
ਇਹਦੇ ਨਾਲ
ਇਹਦੇ ਨਾਲ ਕੀ ਲਾਡੋ ਖਾਨ ਹੈ ਤੂੰ ਲਾ ਦਈਏ।
ਗੁਰਮੇਹਰ ਦੀ ਐਕਟਿੰਗ। ਹੁਣ ਲੱਗੇ ਆਉਣ ਲੱਗੇ ਕਮੈਂਟ। ਮਿਸ you Vicky ਵੀਰ ਜੀ। ਵਾਸ਼ਿੰਗ ਮਸ਼ੀਨ, ਅੱਛਾ ਵਾਸ਼ਿੰਗ ਮਸ਼ੀਨ ਜੀ ਝੂਟਾ ਲਿਆ ਹੁਣ।
ਹਾਂ, ਵਾਸ਼ਿੰਗ ਮਸ਼ੀਨ ਨੇ ਤਾਂ ਹਿਲਾ ਕੇ ਰੱਖਤਾ। ਹਾਂ, ਜਾ ਅੰਦਰ ਚੱਲ ਜਾ।
ਘੈਂਟ ਐਕਟਿੰਗ, ਬਹੁਤ ਵਧੀਆ, ਗੁੱਡ।
ਕੀ ਲਾ ਦੇ? ਹਾਂ,
ਇਹ ਹੈ ਕਿ ਗੁਰਮੇਹਰ ਨੂੰ ਜਿੱਦਾਂ ਸਮਝਾਈਦਾ ਨਾ ਇੱਕੋ ਵਾਰੀ ਦੇ ਵਿੱਚ, ਗੁਰਮੇਹਰ ਉਸ ਹਿਸਾਬ ਨਾਲ ਝੱਟ ਸੀਨ ਕਰ ਦਿੰਦੀ ਆ, ਖਪਾਉਂਦੀ ਨਹੀਂ ਹੈਗੀ, ਹਨਾ।
ਆ ਜਾ ਅੰਦਰ।
ਹੂੰ।
ਵਾਸ਼ਿੰਗ ਮਸ਼ੀਨ ਦੇ ਵਿੱਚ ਜਦੋਂ ਘੁੰਮੇ ਨਾ, ਮੇਰਾ ਤੇ ਲੱਸੀ ਬਣ ਗਈ ਢਿੱਡ ਦੇ ਵਿੱਚ ਜਿੱਦਾਂ, ਉਹ ਸਾਰਾ ਕੁਝ ਹੀ ਚੱਕਰ ਬੜੇ ਆਏ
ਉਹ ਬਾਅਦ ਚ ਵਿਚਾਰੇ ਓਏ ਬੁੱਕਾ ਬੁੱਕਾ ਥੱਲੇ।
ਤੇ ਬਹੁਤ ਮਨ ਖਰਾਬ ਹੋਇਆ। ਇੱਕ ਘੰਟਾ ਮੇਰਾ ਮਨ ਖਰਾਬ ਹੀ ਰਿਹਾ ਵਾਸ਼ਿੰਗ ਮਸ਼ੀਨ ਦੇ ਵਿੱਚ, ਹਵਾ ਦੇ ਵਿੱਚ ਹੀ ਗਿਆ
ਉਹ ਚੁੱਕ ਜੋ ਉਹ ਚੱਲ ਕਰਨ
ਬਾਅਦ ਚ ਕਹੋ ਮੈਂ
ਐ ਲੱਗਣ ਡਿਆ ਸੀ ਜਿੱਦਾਂ।
ਦੀਆਂ ਬੁੱਕਾਂ ਚੁੱਕ
ਸੰਤਰੇ ਖਾਂਦਾ ਫਿਰਦਾ ਸੀ
ਹੈਂ?
ਨਾਲੇ ਉਹਨਾਂ ਬੱਚਿਆਂ ਦੀ
ਹਾਜ਼ਮਾ ਸੈੱਟ ਕਰਨ ਲਈ।
ਆਹ ਸੰਤਰੇ ਫਿਰ ਖਾਣੇ ਪੈਂਦੇ ਆ ਕਿ ਕੀ ਕਰਨਾ।
ਹਮ।
ਤੇ ਬਾਕੀ
ਮੈਂ ਤੇ ਉਹਨਾਂ ਨੂੰ ਕਿਹਾ ਸੀ ਕਿ ਹੋਰ ਸਪੀਡ ਤੇਜ਼ ਕਰ ਦਿਓ, ਪਰ ਉਹ ਕਹਿੰਦੇ ਨਹੀਂ।
ਹਾਂ, ਤੂੰ ਮਰਵਾਉਣਾ ਸੀ ਸਾਨੂੰ
ਆਹੋ, ਮੈਂ ਡਰਨ ਡਈ ਤੇ ਕਹਿੰਦੀ ਹੋਰ ਤੇਜ਼ ਕਰੋ।
ਮੈਂ ਕਿਹਾ ਕਾਬੂ ਤੇ ਆਈ ਗਿਆ, ਫਿਰ ਕੀ ਆ।
ਐ ਵੇਖਾਂ ਸਦੈਣੇ, ਮੈਂ ਤੇ ਉਹ
ਨਹੀਂ ਨਹੀਂ, ਜੇ ਕੁਛ ਹੋ ਜੇ ਐਮਰਜੈਂਸੀ ਤੇ ਫੇਰ।
ਨਹੀਂ ਨਹੀਂ, ਕੁਛ ਨਹੀਂ।
ਹਾਜ਼ਮਾ ਖਰਾਬ ਹੋ ਗਿਆ ਸੀ।
ਹੂੰ।
ਹਾਂ, ਇਦਾਂ ਐ ਐ ਬਾਂਹ ਚੁੱਕਦੇ ਤੇ ਬਾਂਹ ਨਹੀਂ ਚੁੱਕੀ ਜਾਂਦੀ, ਸਿਰ ਚੁੱਕਦੇ ਤੇ ਸਿਰ ਨਹੀਂ ਚੁੱਕਿਆ
ਆ
ਸੰਗਰੂਰ, ਸੰਗਰੂਰ ਵੀ ਆਵਾਂਗੇ,
ਜਾਂਦਾ।
ਕਹਿੰਦੇ ਆਪਾਂ ਕੈਨੇਡਾ ਤੋਂ ਆ।
ਮਲੇਰਕੋਟਲਾ ਵੀ ਆਵਾਂ।
ਧੰਨਵਾਦ ਜੀ, ਤੁਸੀਂ ਕੈਨੇਡਾ ਤੇ ਇੰਨੇ ਬਿਜ਼ੀ ਹੋ ਕੇ ਵੀ ਸਾਡੀ ਵੀਡੀਓ ਵੇਖਦੇ।
Thank you ਜੀ ਸਾਰਿਆਂ ਦਾ। ਬਾਕੀ ਜਿਹੜੇ ਭੈਣ ਭਰਾਵਾਂ ਦਾ ਨਾਂ ਨਹੀਂ ਲਿਆ ਜਾਂਦਾ, ਗੁੱਸਾ ਨਾ ਕਰਿਆ ਕਰੋ, ਮੈਸੇਜ ਬਹੁਤ ਸਪੀਡ ਨਾਲ ਹੁੰਦੇ ਆ। ਤੇ ਚਲੋ ਫਿਰ ਓਕੇ ਬਾਏ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਬਾਕੀ ਇਹਨਾਂ ਨਾਲ ਕਰ ਲਓ ਗੱਲਾਂ ਬਾਤਾਂ।
ਵੀ ਆ ਜਾਂਦੇ, ਸੱਚੇ ਜਿਹੇ ਹੋ ਕੇ ਚਲ ਜਾਂਦੇ ਆ। ਕਿੱਡੇ ਚਲਾਕ, ਅੱਜ ਮੈਚ ਆਪੇ ਇਕੱਲੇ ਵੇਖੀ ਜਾਂਦੇ ਆ।
ਆ ਜਾਓ ਤੁਸੀਂ।
ਚਲੋ
ਅੱਜ ਮੈਚ ਆਉਣ ਡਿਆ ਸੀਗਾ।
ਲਾਈਵ ਬੰਦ ਕਰਨਾ ਪਤਾ, ਇੱਥੇ ਲੈ ਆਇਓ।
ਕਰੀਏ ਆਪਾਂ ਵੀ ਸਤਿ ਸ੍ਰੀ ਅਕਾਲ ਜੀ। ਬੱਚਿਆਂ ਲਈ ਦੁੱਧ ਗਰਮ ਕਰਨਾ, ਬੱਚਿਆਂ ਨੂੰ ਦੁੱਧ ਬਣਾ ਕੇ ਦੇਣਾ, ਹਰ ਇੱਕ ਦੀ ਆਪੋ ਆਪਣੀ ਪਸੰਦ ਆ।
ਪ੍ਰੀਤੋ ਜੀ ਰਿਪਲਾਈ ਨਹੀਂ ਕਰਦੇ। ਪ੍ਰੀਤੋ ਜੀ।
ਚਲੋ ਫਿਰ ਕਰੀਏ ਸਤਿ ਸ੍ਰੀ ਅਕਾਲ ਤੇ ਮਿਲਦੇ ਆ ਫਿਰ।
ਨੂਰ ਬੋਲੋ, ਨੂਰ ਨੂਰ।
ਮੈਨੂੰ ਤੇ ਨੀਂਦ ਵੀ ਆਉਣ ਲੱਗ ਪਈ ਆ।
ਮੈਨੂੰ ਵੀ। ਨਨਾਣ ਭਰਜਾਈ ਦਾ ਪਿਆਰ ਬਹੁਤ ਪਿਆਰਾ ਹੈ। Thank you ਜੀ, thank you ਜੀ, thank you ਜੀ, thank you.
ਤੇ ਇੱਕ ਵਾਰੀ ਅਸੀਂ ਫੇਰ ਤੁਹਾਨੂੰ ਮੈਸੇਜ ਕਰਦੇ ਹਾਂ, ਰਿਪਲਾਈ ਕਰਦੇ ਹਾਂ ਤੇ ਅਸੀਂ ਇਹ ਕਹਿੰਦੇ ਹਾਂ ਕਿ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਜਿਹੜੇ ਆਉਂਦੇ ਰਹਿਣ।
Vicky.
ਕਿਉਂ ਭਾਬੀ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਨਾ?
ਹਾਂ, ਸਾਡਾ ਪਿੰਡ ਜੀ ਇੱਥੇ ਹੀ ਆ, ਲਾਗੇ ਹੀ ਆ, ਗੁਰਦਾਸਪੁਰ 'ਚ ਹੀ ਆ, ਸ਼੍ਰੀ ਹਰਗੋਬਿੰਦਪੁਰ ਲਾਗੇ।
ਯਾਦਵਿੰਦਰ ਸਿੰਘ ਭੰਗੂ।
ਪ੍ਰੀਤੋ, ਗਰੀਬਾਂ ਦੇ ਕੀ ਹੈ।
ਤੈਨੂੰ ਪਤਾ ਨਹੀਂ।
ਚਲੋ ਫਿਰ ਕਰੀਏ, ਬੱਚੇ ਡਾਪੇ ਕਹਿਣ।
ਫੇਰ ਇੱਧਰ ਫੇਰ ਉੱਧਰ।
ਹਨਾ ਭਾਬੀ ਜੀ? ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਆਪਾਂ ਵੀ ਥੱਕੇ ਜੇ ਆ ਥੋੜੇ ਜਿਹੇ।
ਤੇ ਭੈਣ ਭਰਾ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਲੋਹੜੀ। ਮਹਾਰਾਜ ਕਰੇ ਸਾਰਿਆਂ ਦੀਆਂ ਲੋਹੜੀਆਂ ਖੁਸ਼ੀਆਂ ਭਰੀਆਂ ਆਉਣ ਤੇ ਨਵਾਂ ਸਾਲ ਵਧੀਆ ਵਧੀਆ ਬਤੀਤ ਹੋਵੇ।
ਤੇ ਨਵਾਂ ਸਾਲ
ਤੇ ਚਲੋ ਜਿਹੜੇ ਭੈਣ ਭਰਾਵਾਂ ਦੀ ਸਿਹਤ ਨਹੀਂ ਠੀਕ ਤੇ ਮਹਾਰਾਜ ਕਰਨ ਉਹ ਜਲਦੀ ਜਲਦੀ ਠੀਕ ਹੋਣ ਤੇ ਆਪਣੇ ਪਰਿਵਾਰ ਦੇ ਵਿੱਚ ਹੱਸਣ ਖੇਡਣ ਤੇ ਦੁੱਧ ਪੁੱਤ ਦੀ ਦਾਤ ਰੱਬ ਸਾਰਿਆਂ ਨੂੰ ਬਖਸ਼ੇ, ਕੋਈ ਵੀ ਇਹਨਾਂ ਚੀਜ਼ਾਂ ਤੋਂ ਵਾਂਝਾ ਨਾ ਰਵੇ।
ਉਹ ਠੀਕ ਹੋ ਜਾਣ।
ਕਿਉਂ ਭਾਬੀ ਜੀ?
ਬਿਲਕੁਲ।
ਹੈਨਾ? ਤੇ ਚਲੋ ਫਿਰ ਕਰਦੇ ਹਾਂ ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ।
ਬਾਕੀ ਜੋ ਪਿਛਲੇ ਸਾਲ ਦੇ ਵਿੱਚ ਆਪਣੇ ਗੁੱਸੇ ਗਿੱਲੇ ਨੇ, ਉਹ ਇਸ ਸਾਲ ਦੇ ਵਿੱਚ ਖ਼ਤਮ ਕਰ ਦੋ।
ਹਾਂਜੀ ਹਾਂਜੀ, ਹਨਾ।
ਹਾਂਜੀ।
ਤੇ ਚਲੋ ਓਕੇ, ਬਾਏ ਬਾਏ। ਇੱਕ ਵਾਰੀ ਸਾਰੇ ਜਾਣੇ ਬਾਏ ਬਾਏ ਦਾ ਕਮੈਂਟ ਕਰ ਦਿਓ ਤੇ ਫੇਰ ਹੀ ਬਾਏ ਬਾਏ ਕਰਾਂਗੇ, ਫਿਰ ਇਦਾਂ ਜੀ ਨਹੀਂ ਕਰਨਾ ਬਾਏ ਬਾਏ ਕਰਨ ਨੂੰ। ਇੱਕ ਵਾਰੀ ਪਤਾ ਲੱਗ ਜੇ ਕਿ ਹਾਂ ਬਈ ਸਾਰੇ ਜਾਣੇ ਮੰਨਦੇ ਆ ਕਿ ਅਸੀਂ ਬਾਏ ਬਾਏ ਕਰ ਦਿੰਦੇ ਆ। ਗੁੱਡ ਨਾਈਟ, ਬਾਏ ਬਾਏ, ਕੱਲਾ ਬਾਏ ਬਾਏ ਕਰ ਦਿਓ, ਕੋਈ ਗੱਲ ਨਹੀਂ। ਕਿੰਨਾ ਸੋਹਣਾ ਬਾਏ ਬਾਏ ਦੇ ਰਿਪਲਾਈ ਆਉਂਦੇ ਭਾਬੀ ਜੀ।
ਸਾਰੇ ਜਾਣੇ ਬਾਏ ਬਾਏ ਕਰ ਦੋ।
ਸਾਨੂੰ ਦੋਵਾਂ ਨੂੰ ਦੂਜਾ ਦੇਣਾ ਗਿਆ।
ਓਕੇ ਜੀ, ਓਕੇ, ਬਾਏ।
ਕਿੰਨੇ ਜਾਣੇ ਲਾਈਵ ਚ ਆਏ?
ਇਹ 23 ਮਿੰਟ ਬਾਏ ਬਾਏ ਕਰ ਦਿੰਦੇ ਆ। Bye bye bye.
Bye bye, ਇੱਧਰ ਆਓ।
Good night ਜੀ, ਓਕੇ।